ਬਹੁਤ ਬਹੁਤ ਧੰਨਵਾਦ ਕਾਮਾ ਸਪਲੀਮੈਂਟ ਵਾਲੇ ਸਾਰੇ ਵੀਰਾਂ ਦਾ। ਲਓ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਹੈ। ਇਸ ਸਮੇਂ ਸ਼ੰਕਰ ਸੰਧਵਾਂ ਪਿੰਡ ਦੀ ਧਰਤੀ ਦਾ, ਮਾਝੇ ਦਾ ਸਿਰ ਕੱਢ ਮਝੈਲ ਹੈ ਮੇਰੇ ਪੰਜਾਬੀ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਇਹ ਨੌਜਵਾਨ ਸ਼ੀਲੂ ਦਾ ਵੀਰ।
ਮੈਦਾਨ ਦੇ ਵਿੱਚ ਤਿਆਰ ਹੈ, ਭਰਵਾਂ ਜਿਹਾ ਜੁੱਸਾ ਹੈ, ਆਓ ਗੱਜ ਚੌੜੀ ਛਾਤੀ ਹੈ, ਘਲਾੜੀ ਦੇ ਵੇਲਣੇ ਵਰਗੇ ਪੱਟ ਹੈ, ਸੋਹਣੀ ਖੇਡ ਹੈ, ਛਾਇਆ ਹੋਇਆ ਦੁਨੀਆ ਦੇ ਵਿੱਚ।
ਦੇ ਲਾਗੇ ਖੜੇ ਨੇ, ਉਹ ਕਿਰਪਾ ਕਰਕੇ ਜਾਂ ਤਾਂ ਬੈਠ ਜਾਣ ਜਾਂ ਪਿੱਛੇ ਚਲੇ ਜਾਣ। ਪਿੱਛੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਸਹੀ ਨਹੀਂ ਦਿਖ ਰਿਹਾ, ਕਿਰਪਾ ਕਰਕੇ ਜਿਹੜੇ ਵੀਰ ਫੈਂਸ ਦੇ ਲਾਗੇ ਨੇ ਉਹ ਕਿਰਪਾ ਕਰਕੇ ਜਾਂ ਤਾਂ ਬੈਠ ਜਾਣ ਜਾਂ ਪਿੱਛੇ ਚਲੇ ਜਾਣ। ਲਓ ਅਗਲੀ ਕਬੱਡੀ ਬੁਲਟ ਪਾਉਣ ਦੇ ਲਈ ਵਾਧਾ ਹੋਇਆ ਹੈ। ਖੀਰਾਂ ਵਾਲੀ ਪਿੰਡ, ਗੱਗੀ ਦਾ ਪਿੰਡ।
ਉਧਰ ਸਾਡੇ ਨਿਊ ਬੈਸਟ ਦੇ ਬਾਈ ਸਰਜੀਤ, ਉਹਨਾਂ ਦਾ ਅੱਜ ਦੇ ਕੱਪ ਲਈ ਬਹੁਤ ਵੱਡਾ ਯੋਗਦਾਨ ਹੈ, ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਆਓ ਵੇਖਦੇ ਹਾਂ ਵੀ ਗੁਰਪ੍ਰੀਤ ਬੁਰਜ ਹਰੀ ਸਿੰਘ ਵਾਲਾ।
ਐਡੀਆਂ ਵੀ ਕੀ ਕਾਹਲੀਆਂ ਸੀ, ਸੁਖਮਨ ਦੁਨੀਆ ਦਾ ਰੁਸਤਮ ਖਿਡਾਰੀ ਹੋਇਆ ਮੇਰੇ ਪੰਜਾਬੀ ਵੀਰੋ। ਲਓ ਅਗਲੀ ਕਬੱਡੀ ਰਾਜੂ ਪਾਉਣ ਦੇ ਲਈ ਵਾਧਾ ਹੋਇਆ ਹੈ। ਆ ਨੌਜਵਾਨ ਬਰਸਾਲਪੁਰੀਆ ਅਰਸ਼ ਮਹਿਤੋਤ ਕਰਦਾ ਟਰਾਈ ਡੱਕਣ ਦੀ।
ਇਹ ਸਾਡੀ ਡਿੱਟੋ ਕਾਪੀ ਕਹਿੰਦੇ ਕਿੱਥੇ ਲੱਭਣੇ, ਪੈਦਾ ਅਸੀਂ ਨਵਾਂ ਕੋਈ ਟ੍ਰੈਂਡ ਕਰਾਂਗੇ। ਆਹ ਬੰਬ ਕਿੱਲ ਕੋਕਾ ਤਾਂ ਬਥੇਰੇ ਕਰਦੇ, ਅੱਤ ਦਾ ਵੀ ਸਿਰਾ ਅਸੀਂ ਐਂਡ ਕਰਾਂਗੇ। ਕਿ ਦਾ ਜਿਹੜਾ ਸਪਾਂਸਰ ਕੀਤਾ ਗਿਆ, ਪਹਿਲਾ ਪ੍ਰਾਈਜ਼ ਨਿਊ ਮਿਲੇਨੀਅਮ ਟਾਇਰ ਤੇ ਨਾਲ ਕਿੰਗ ਟੋਇੰਗ ਵੱਲੋਂ ਸਪਾਂਸਰ ਕੀਤਾ ਗਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਸ਼ੰਕਰ ਦੀ ਰੇਡ ਪੈ ਰਹੀ ਹੈ, ਕਾਲਿਆ ਕਰੀਂ ਗੱਲ।
ਲਓ ਸ਼ੰਕਰ ਸੰਧਵਾਂ ਵਾਲਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ।
ਰਹੀ ਹੈ ਕਿ ਹਿੱਕਾਂ ਸਾਡੀਆਂ ਚੌੜੀਆਂ ਤੱਕ ਕੇ ਬਣ ਜਾਂਦੇ ਨੇ ਗੀਤ, ਸਾਡੇ ਜੁੱਸਿਆਂ ਵਿੱਚੋਂ ਮਹਿਕਦਾ ਮਾਂ ਬੋਲੀ ਦਾ ਸੰਗੀਤ। ਗੁਰਤੀ ਦਿੱਤੀ ਪੰਜਾਂ ਪਾਣੀਆਂ, ਸਾਡੀ ਵੱਖਰੀ ਜੱਗ ਤੇ ਸ਼ਾਨ। ਗੱਭਰੂ ਬਿਣਗਾ ਪੰਜਾਬ, ਵਤਨ ਪੰਜਾਬ ਦੇ, ਸਾਨੂੰ ਜਾਣੇ ਕੁੱਲ ਜਹਾਨ। ਆਓ ਸਾਨੂੰ ਜਾਣੇ ਕੁੱਲ ਜਹਾਨ।
ਦੋਨਾਂ ਟੀਮਾਂ ਦਾ ਇੱਕ ਇੱਕ ਪਲੇਅਰ ਆਪਣੀ ਮਾਇਆ ਜਿਹੜੀ ਇੱਥੋਂ ਸਟੇਜ ਤੋਂ ਜਿੱਥੇ ਕਮੈਂਟਰੀ ਹੋ ਰਹੀ ਹੈ ਉੱਥੋਂ ਨਾਲ ਦੀ ਨਾਲ ਪ੍ਰਾਪਤ ਕਰ ਲਵੇ।
ਮੈਂ ਵੀ ਸੁੱਖੇ ਬਾਈ ਕਬੱਡੀ ਬੰਦਾ ਭੇਜ ਦਿਓ ਇੱਥੇ ਨਾਲ ਦੀ ਨਾਲ ਫੜੀ ਜਾਓ।
ਬੁਲਟ ਮੇਰੇ ਵੀਰੋ, ਇਸ ਸਮੇਂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਜਟਾਣੇ ਵਾਲਾ ਕੁਲਵੀਰ ਹੈ। ਅੜਿਆ ਪਿਆ ਮੈਚ ਦੋਨਾਂ ਟੀਮਾਂ ਦਰਮਿਆਨ। ਲਓ ਬੁਲਟ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਰਾਜੂ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ। ਕੋਟਲਾ ਭੜੀ ਦੀ ਧਰਤੀ ਦਾ ਰਾਜੂ ਸ਼ੇਲੂ ਹਰਿਆਣੇ ਵਾਲਾ ਮੇਰੇ ਵੀਰੋ, ਜਰਵਾਣਾ ਜਾਫੀ, ਇਸ ਨੌਜਵਾਨ ਦਾ ਦੌਰ ਦੌਰ ਚੱਲ ਰਿਹਾ ਮੇਰੇ ਪੰਜਾਬੀ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਸ਼ੀਲੂ ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਪਰ ਰਾਜੂ
ਪਰ ਰਾਜੂ ਚ ਵੀ ਕਹਿੰਦੇ ਅੰਨ੍ਹੀ ਜਾਨ ਹੈ, ਰਾਜੂ ਚ ਵੀ, ਗਿੱਲ ਪਰਿਵਾਰ ਦਾ ਰਾਜੂ ਵੀ ਐਨ।